ਮੌਤ ਦਾ ਸਰਟੀਫਿਕੇਟ ਨਾ ਹੋਵੇ, ਉਸ ਦਾ ਵਿਰਾਸਤ ਇੰਤਕਾਲ ਕਿਵੇਂ ਹੋਵੇਗਾ? ਕਿਉਂਕਿ ਉੱਨੀ ਸੌ ਉਨਾਨਵੇਂ ਤੋਂ ਪਹਿਲਾਂ, ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਉਹ ਵਿਅਕਤੀ ਮਰ ਚੁੱਕੇ ਤੇ ਉਹਨਾਂ ਦੀ ਮੌਤ ਦਾ ਸਰਟੀਫਿਕੇਟ ਨਹੀਂ, ਨਾ ਕੋਈ ਆਧਾਰ ਕਾਰਡ ਆ, ਇਸ ਦਾ ਹੱਲ ਕੀ ਆ?
बहुत अच्छा क्वेश्चन है। जैसे वो व्यक्ति मर गया, उसके उसके पास ना तो उसका डेथ सर्टिफिकेट है, आगे जो उसकी औलाद है, उसके बच्चे हैं, उनके नाम विरासत का इंतकाल चढ़ेगा, पर उसके पास डेथ सर्टिफिकेट नहीं है।
ਹਾਂਜੀ ਜੀ ਸਰ। ਹਾਂਜੀ ਹਾਂਜੀ ਜੀ
जिस समय हम संस्कार करते हैं उस समय मंदिर, जैसे गुरुद्वारों में अरदास होती है, वहाँ उस जिस टाइम डेथ होती है या उसके फूल डालते हैं उस समय उसका नाम लिखाया जाता है, या तो वो सर्टिफिकेट हो जाए।
ਹਾਂਜੀ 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 ਜੀ
जैसे हिंदुओं में हरिद्वार है, वहाँ पर उसको जब एंट्री करते हैं वो हो जाए उसके हिसाब से, और एक मालिक, उसके मालिक का वारसान एक एफिडेविट देगा भी मैं हम इतने वारिस हैं, तो उसके मुताबिक भी इंतकाल किया जा सकता है।
ਹਾਂਜੀ ਠੀਕ ਹੈ ਸਰ। ਜੀ। ਪੰਜਾਬ ਦੀ ਲਾਲ ਲਕੀਰ ਅਤੇ ਹਰਿਆਣੇ ਦੀ ਲਾਲ ਲਕੀਰ ਹੈ, ਇਹਦੀ ਜਿਹੜਾ ਰਕਬਾ ਹੁੰਦਾ ਉਹਦੇ ਵਿੱਚ ਕੀ ਫਰਕ ਆ? ਕਿਉਂਕਿ ਅਸੀਂ ਉਹਦੀ ਰਜਿਸਟਰੀ ਕਰਵਾ ਸਕਦੇ ਹਾਂ ਜਾਂ ਨਹੀਂ?
ਲਾਲ ਲਕੀਰ ਜਿਹੜੀ ਹੁੰਦੀ ਹੈ ਇਹ ਪਿੰਡ ਦੀ ਆਬਾਦੀ ਦੀ ਇੱਕ ਲਾਈਨ ਹੁੰਦੀ ਹੈ।
ਜੀ
ਇਹਦੇ ਜਿਹੜਾ ਅੰਦਰ ਦਾ ਰਕਬਾ ਹੁੰਦਾ ਹੈ ਉਹਦੇ 'ਚ ਜਿਹੜੇ ਜਿਹਦਾ ਕਬਜ਼ਾ ਹੁੰਦਾ ਉਹੀ ਮਾਲਿਕ ਹੁੰਦਾ ਹੈ। ਹੁਣ ਹਰਿਆਣੇ में लाल लकीर में रजिस्ट्रियां शुरू हो गई हैं हरियाणा में, जिसका जितना कब्जा है वही मालिक है लाल लकीर के अंदर हरियाणा में।
ਜੀ ਸਰ। ਹਰਿਆਣੇ ਮੇ ਇਹ ਸਰ ਕਿੰਨੇ ਟਾਈਮ ਤੋਂ ਹੋ ਰਹੀ ਹੈ ਰਜਿਸਟਰੀ ਹਰਿਆਣੇ ਦੀ?
ਇਹ ਸਾਡੇ ਇੱਕ ਦੋ ਸਾਲ ਦੇ ਕਰੀਬ ਹੋ ਗਏ।
ਠੀਕ ਹੈ ਜੀ।
ਹਾਂ,
ਲਾਲ ਡੋਰਾ ਵੀ ਕਹਿੰਦੇ ਨੇ, ਲਾਲ ਡੋਰਾ।
ਅੱਛਾ ਜੀ, ਠੀਕ ਹੈ ਜੀ।
ਲਾਲ
ਹੂੰ ਲਾਲ ਡੋਰੇ ਦੇ ਅੰਦਰ ਜਿਹੜੇ ਹੁੰਦੇ ਨੇ ਮਕਾਨ, ਉਹ ਕਬਜ਼ੇ ਵਾਲੀ ਜਗ੍ਹਾ, ਜਿਹਦੀ ਵੀ ਜ਼ਮੀਨ ਕਬਜ਼ਾ ਹੈ, ਉਸ ਉਹ ਮਾਲਿਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਦੀਆਂ ਸਾਈਡਾਂ ਲਿਖਾ ਕੇ ਨਾ ਰਜਿਸਟਰੀ ਹੋ ਜਾਂਦੀ ਹੈ।
ਠੀਕ। ਦੋਸਤੋ, ਜਿਵੇਂ ਅਸੀਂ ਪਹਿਲਾਂ ਪੰਜਾਬ ਦੇ ਲੈਂਡ ਰਿਕਾਰਡ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਰਹੇ ਹਾਂ, ਅੱਜ ਆਪਾਂ ਹਰਿਆਣੇ ਦੇ ਲੈਂਡ ਰਿਕਾਰਡ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਜੇਕਰ ਕਿਤੇ ਤੁਹਾਡਾ ਕੋਈ ਹੋਰ ਸਾਡੇ ਜਿਹੜੇ ਅਸੀਂ ਸਵਾਲ ਪੁੱਛਾਂਗੇ ਇਹਨਾਂ ਤੋਂ ਬਿਨਾਂ ਤੁਹਾਡਾ ਕੋਈ ਹੋਰ ਵੀ ਸਵਾਲ ਹੋਇਆ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਦੱਸਿਓ। ਜੁਮਲਾ ਮੁਸ਼ਤਰਕਾ ਖਾਤਾ ਆਪਣੇ ਨਾਮ ਹੋ ਸਕਦਾ ਜਾਂ ਨਹੀਂ?
मतलब मुश्तरका तो एक सांझी जमीन है, उसमें जुमला मालकान जैसे हरियाणा में तो आजकल है ही नहीं है, पंचायत के खातों में चली गई है।
ਜੀ
हाँ, हमारे हरियाणा में अब नहीं है, पहले हुआ करती थी, अब ज़्यादातर ये पंचायत के खाते में चली गई है जुमला मुश्तरका।
ਜੀ ਸਰ। ਜੀ ਠੀਕ ਹੈ ਸਰ।
मैंने पहले भी कहा ना, जो जमाबंदी है, जमाबंदी में उस मालिक का नाम के साथ ही उसका khasra number उसमें एंट्री होती है।
ਹਾਂਜੀ ਜੀ
उसकी एंट्री जो होती है ना खसरा नंबर की, उस वो मालिक उसी नंबर का ही मालिक होगा, दूसरों का नहीं।
ਜੀ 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 ਸਰ, ਧਰਮ ਸਥਾਨ ਦੀ ਜ਼ਮੀਨ ਲੀਜ਼ ਆਊਟ ਹੋ ਸਕਦੀ ਹੈ? ਜੇਕਰ ਹਾਂ ਤਾਂ ਬੈਂਕ ਉਸ ਨੂੰ ਮੋਰਗੇਜ ਕਰ ਸਕਦੀ ਹੈ ਜਾਂ ਨਹੀਂ?
नहीं कर सकती वो वो उसको नहीं कर सकती उसकी एंट्री। जो धर्म स्थान की जमीन है ना, उसका मोहतमिम होते हैं, डेरे के संत होते हैं, वो संत उस जमीन को बैंक में अलाउड नहीं, गहने नहीं रख सकते, वो नहीं हो सकती।
ਹਾਂਜੀ ਹਾਂਜੀ ਹਾਂ ਠੀਕ ਹੈ ਸਰ। ਤਕਸੀਮ ਹੋਈ ਨੂੰ ਦੋ ਸਾਲ ਹੋ ਗਏ ਤਾਂ ਵੱਖਰੀ ਜਮਾਬੰਦੀ ਕਦੋਂ ਹੋ ਸਕਦੀ ਹੈ?
रेवेन्यू रिकॉर्ड के अनुसार ਵੱਖਰੀ जमाबंदी जमाबंदी हमारी पाँच साल के बाद बनती है।
ਹਾਂਜੀ ਜੀ
पाँच साल में जितने हमारे इंतकाल होते हैं उसकी एंट्री जमाबंदी में होती है, तो उसका नाम पाँच साल बाद ही जमाबंदी में आएगा।
ਹਾਂਜੀ। ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਉਹਦੀ ਕੋਈ ਇਹਦੀ ਵੀ ਕੋਈ ਡੇਟ ਹੁੰਦੀ ਹੈ ਵੀ ਜਮਾਬੰਦੀ ਇੰਨੇ ਇਹਦਾ ਕੋਈ ਟਾਈਮ ਪੀਰੀਅਡ ਹੋਤਾ?
सोलह सोलह जून से शुरू होके और पंद्रह जून सोलह, जैसे एक जमाबंदी अब हमारी दो हज़ार अठारह की है, अठारह सोलह जून अठारह से शुरू होगी वो, और वो बनेगी हमारी अगली जो नई जमाबंदी बनेगी तेईस में जाके बनेगी, सोलह जून तेईस में, पाँच साल बाद नया रिकॉर्ड बनता है जमाबंदी का।
ਹਾਂਜੀ ਜੀ ਸਰ। ਜੀ ਹਾਂਜੀ ਤੇਈ ਤਕਸੀਮ ਕਦੇ ਵੀ ਵੱਧ ਘੱਟ ਹੋ ਸਕਦੀ ਆ ਜਾਂ ਨਹੀਂ ਜੀ?
ਜੀ ਤਕਸੀਮ ਜਿਹੜੀ ਹੈ, ਮੰਨ ਲਓ ਇੱਕ ਮਾਲਿਕ ਚਾਰ ਚਾਰ ਮਾਲਿਕ ਨੇ, ਇੱਕ ਇੱਕ ਏਕੜ ਦੇ ਮਾਲਿਕ ਨੇ ਉਹ ਚਾਰੇ, ਉਹਨਾਂ ਦੀ ਬਰਾਬਰ ਬਰਾਬਰ ਤਕਸੀਮ ਹੋਏਗੀ ਚਾਰਾਂ ਦੀ, ਵੱਧ ਘੱਟ ਨਹੀਂ ਹੋ ਸਕਦੀ।
ਹਾਂਜੀ ਜੀ, ਚਾਰਾਂ ਦੀ।
ਵੱਧ ਘੱਟ ਇਹ ਪਟਵਾਰੀ ਕਾਨੂੰਨ ਨੂੰ ਪਾਵਰ ਹੈ, ਉਹ ਦੋ ਮਰਲੇ ਤੱਕ ਵੱਧ ਘੱਟ ਕਰ ਸਕਦਾ, ਸਿਰਫ ਦੋ ਮਰਲੇ ਤੱਕ, ਨਹੀਂ ਤਾਂ ਬਰਾਬਰ ਬਰਾਬਰ ਹੋਏਗੀ।
ਠੀਕ ਹੈ ਜੀ, ਠੀਕ ਹੈ। ਉਹ ਜਿਹੜੀ ਆਪਾਂ ਵੱਧ ਘੱਟ ਦੀ ਗੱਲ ਕਰ ਰਹੇ ਹਾਂ, ਉਹ ਮਤਲਬ ਉਹਨਾਂ ਨੂੰ ਅਥਾਰਟੀ ਹੁੰਦੀ ਹੈ ਜਾਂ ਕੋਈ ਕਿ?
ਤਹਿਸੀਲ ਤਹਿਸੀਲਦਾਰ ਸਾਹਿਬ ਦਾ ਆਰਡਰ ਹੁੰਦਾ
ਦਫ਼ਤਰ ਬੈਠੇ ਨੇ,
ਅੱਛਾ ਜੀ,
ਜੀ, ਸੀਨੀਅਰ ਅਫਸਰ ਦੇ ਆਰਡਰ ਹੁੰਦੇ ਨੇ।
ਕਰ ਰਹੇ ਨੇ ਦਫ਼ਤਰ 'ਚ
ਠੀਕ ਹੈ ਜੀ। ਇਹਦੇ ਵਿੱਚ ਫਿਰ ਸਰ ਕੋਈ ਇਤਰਾਜ਼ ਵੀ ਕਰ ਸਕਦਾ ਵੀ ਹਾਂ ਜੇ ਤੁਸੀਂ ਮੰਨ ਲਓ ਇੱਕ ਦੋ ਮਰਲਾ ਕਿਸੇ ਦੀ ਵੱਧ ਲਿਖਤੀ ਜਾਂ ਘੱਟ ਕਰਤੀ, ਉਹਦੇ ਵਿੱਚ ਫਿਰ ਕੋਈ ਇਤਰਾਜ਼ ਵੀ ਪ੍ਰਗਟ ਕਰ
ਬੈਠੇ ਨੇ, ਬੈਠੇ ਨੇ।
ਹਾਂ,
ਆ ਜਾ,
ਸਕਦਾ?
ਇਤਰਾਜ਼ ਵੀ ਹੋ ਸਕਦਾ ਹੈ ਜੀ। ਫਿਰ ਉਹ ਤਹਿਸੀਲਦਾਰ ਸਾਹਿਬ ਆਪਣੀ ਅਪੀਲ 'ਚ ਸੁਣਦੇ ਨੇ, ਕਲੈਕਟਰ ਸਾਹਿਬ ਆਪਣੀ ਅਪੀਲ 'ਚ ਸੁਣਦੇ ਉਹਨੂੰ, ਵੱਧ ਘੱਟ ਤੇ ਉਹਨਾਂ ਨੂੰ ਪੂਰੀ ਪਾਵਰ ਹੈ ਦੋ ਮਰਲੇ ਤੱਕ।
ਹਾਂਜੀ, ਠੀਕ ਹੈ ਸਰ। ਜੇਕਰ ਕਿਸੇ ਜ਼ਮੀਨ ਦਾ ਮਾਲਕ ਨਾ ਰਿਹਾ ਹੋਵੇ, ਗਿਰਦਾਵਰੀ ਕਾਸ਼ਤਕਾਰ ਦੇ ਨਾਮ ਹੋਵੇ, ਉਸ ਦੀ ਰਜਿਸਟਰੀ ਕਿਸ ਤਰ੍ਹਾਂ ਕਾਸ਼ਤਕਾਰ ਦੇ ਨਾਮ ਹੋ ਸਕਦੀ ਹੈ? ਕਾਸ਼ਤਕਾਰ ਰਜਿਸਟਰੀ ਲਈ ਤਿਆਰ ਆ?
ਕਾਸ਼ਤਕਾਰ ਦੇ ਨਾਲ ਰਜਿਸਟਰੀ ਹੋ ਹੀ ਨਹੀਂ ਸਕਦੀ ਜੀ ਬਿਲਕੁਲ ਵੀ। वो मालिक मालिक ही कि अगर वो मालिक कोई डेथ हो जाती है मालिक की, तो उसके आगे वारिस ही उसके नाम रजिस्ट्री करा सकते हैं।
ਹਾਂਜੀ,
काश्तकार के नाम बिल्कुल रजिस्ट्री नहीं होती, काश्तकार के नाम सिर्फ गिरदौरी रहेगी।
ਗਿਰਦਾਵਰੀ ਹੀ ਰਹੇਗੀ ਉਸਕੇ ਨਾਮ।
हाँ, मालिक नहीं वो बन सकता है।
ਠੀਕ ਹੈ ਸਰ। ਸ਼ਾਮਲਾਟ ਜ਼ਮੀਨ ਕਿਹੜੀ ਹੁੰਦੀ ਹੈ, ਇਸ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ?
शामलाट एक गांव की साझी जमीन होती है, उसकी ਵਰਤੋਂ गांव के लोग ही कर सकते हैं।
ਜੀ ਸਰ।
जैसे पशुओं के बैठने की जगह होती थी, जैसे पहले कोई खास प्रोग्राम हो, कहीं कम्युनिटी हॉल बनाना हो या धर्मशाला बनानी हो, उसके लिए वो बरती जाती है और गांव की साझी साझी भूमि होती है वो उस शामलाट जो जमीन।
ਜੀ ਸਰ। ਜੀ, ਸ਼ਾਮਲਾਟ ਜ਼ਮੀਨ। ਸਰ ਇਹਦੇ ਵਿੱਚ ਕੋਈ ਇਹ ਵੀ ਹੁੰਦਾ ਵੀ ਆਹ ਕਿਸੇ ਨੂੰ ਆਪਾਂ ਦੇ ਵੀ ਸਕਦੇ? ਜਿਹੜਾ ਰੂੜੀ ਵਾਲਾ ਥਾਂ ਹੁੰਦਾ ਜੀ, ਉਹ ਕਿਹੜਾ ਹੁੰਦਾ?
रूढ़ी वाला तो गड़े खाद होते हैं, जैसे हमारे हरियाणा में गड़े खाद होते हैं, उसमें मालिकों के ज़्यादातर वो मालिक ही होते हैं, इस्तेमाल में कटे होते हैं उनके नाम, वो मालिक ही होते हैं रूढ़ी वाले था।
ਅੱਛਾ, ਠੀਕ ਹੈ ਜੀ।
आपकी तरफ रूढ़ी बोलते हैं, हरियाणा में गड़ा खाद बोला जाता है, गड़ा खाद।
ਹਾਂ ਹਾਂ ਹਾਂ। ਅੱਛਾ, ਹਰਿਆਣੇ ਚ ਗੜਾ ਖਾਤਾ।